ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਹੀਆਂ। ਝੋਨੇ ਦੀ ਖਰੀਦ ਸ਼ੁਰੂ ਹੋਣ ਤੋਂ ਪਹਿਲਾਂ ਹੀ ਆੜ੍ਹਤੀਆਂ ਦੀ ਹੜਤਾਲ ਜੇ ਕਿਸਾਨਾਂ ਦੇ ਵਿੱਚ ਰੋਹ ਨੂੰ ਵਧਾਏਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋੜੀਂਦੇ DAP ਦੀ ਸ਼ਾਰਟੇਜ, ਉਹ ਵੀ ਇੱਕ ਬਹੁਤ ਵੱਡਾ ਸਿਰਦਰਦ ਪੰਜਾਬ ਸਰਕਾਰ ਦੇ ਲਈ ਬਣ ਸਕਦੀ ਹੈ। ਵੱਖ-ਵੱਖ ਕਿਸਾਨ ਯੂਨੀਅਨ ਨੇ ਇਸ ਦੇ ਖਿਲਾਫ ਆਵਾਜ਼ ਉਠਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਜੇ ਕਿਤੇ ਮੰਡੀਆਂ ਦੇ ਵਿੱਚ ਖੱਜਲ ਖੁਆਰੀ ਤੇ DAP ਦੇ ਲਈ ਧੱਕੇ ਮੁੱਕੀ, ਇਹ ਦੋਨੋਂ ਮੁੱਦੇ ਇਕੱਠੇ ਹੋ ਗਏ ਤਾਂ ਸਰਕਾਰ ਦੇ ਲਈ ਬਹੁਤ ਵੱਡੀ ਮੁਸੀਬਤ ਬਣ ਸਕਦੀ ਹੈ। ਵੈਸੇ ਤਾਂ ਪਿਛਲੇ ਕੁਝ ਸਾਲਾਂ ਤੋਂ DAP ਦੀ ਘਾਟ ਜੋ ਹੈ ਉਹ ਹੋ ਹੀ ਜਾਂਦੀ ਹੈ, ਅਕਸਰ ਦੇਖੀ ਜਾਂਦੀ ਹੈ, ਥੋੜ੍ਹੀ ਬਹੁਤ ਘਾਟ ਚੱਲਦੀ ਰਹਿੰਦੀ ਹੈ, ਪਰ ਇਸ ਸਾਲ ਪੰਜਾਬ ਦੇ ਵਿੱਚ ਜੋ DAP ਦੀ ਘਾਟ ਹੈ, ਉਸ ਨੂੰ ਹਰਿਆਣਾ ਦੇ ਵਿੱਚ ਜੋ ਗੁਆਂਢੀ ਸੂਬਾ ਹੈ, ਉਹਦੇ ਵਿੱਚ ਚੱਲਦੀਆਂ ਚੋਣਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਇੱਕ ਸਰਕਾਰੀ ਸੂਤਰ, ਜੇ ਉਹਨਾਂ ਦੀ ਗੱਲ ਮੰਨੀਏ, ਉਹਨਾਂ ਨੇ ਇੱਕ ਵੱਡੇ ਅਖਬਾਰ ਦੇ ਵਿੱਚ ਇੰਟਰਵਿਊ ਦੇ ਰਾਹੀਂ ਇਹ ਦੱਸਿਆ, ਮੰਨਿਆ ਕਿ ਹਰਿਆਣਾ ਦੇ ਵਿੱਚ ਜੋ DAP ਹੈ, ਉਹ ਪੰਜਾਬ ਦੇ ਹਿੱਸੇ ਦਾ ਉਹ ਡਾਇਵਰਟ ਕੀਤਾ ਜਾ ਰਿਹਾ ਹੈ, ਕਿਉਂਕਿ ਪਹਿਲਾਂ ਹੀ ਜਿਹੜੇ ਜਾਟ ਨੇ, ਉੱਥੋਂ ਦੇ ਕਿਸਾਨ ਬਰਾਦਰੀ ਹੈ, ਉਹ BJP ਤੋਂ ਤੇ ਸੈਂਟਰ ਦੀਆਂ ਸਰਕਾਰਾਂ ਤੋਂ ਨਾਰਾਜ਼ ਚੱਲ ਰਹੇ ਨੇ। ਕਈ ਜਗ੍ਹਾ ਦੇ ਉੱਤੇ BJP ਦੇ ਉਮੀਦਵਾਰਾਂ ਨੂੰ ਘੇਰਿਆ ਵੀ ਗਿਆ ਹੈ ਤੇ ਉਹਨਾਂ ਨੂੰ ਵਾਪਸ ਮੋੜਨ ਲਈ ਪਿੰਡਾਂ ਦੇ ਵਿੱਚੋਂ ਮਜਬੂਰ ਕੀਤਾ ਗਿਆ ਹੈ। ਤੇ ਸਰਕਾਰ ਇਹ ਨਹੀਂ ਚਾਹੁੰਦੀ ਕਿ ਇਸ ਟਾਈਮ, ਜਦੋਂ ਕਿ ਇਲੈਕਸ਼ਨਾਂ ਚੱਲ ਰਹੀਆਂ ਹਨ, ਕੈਂਪੇਨਿੰਗ ਪੂਰੇ ਜ਼ੋਰਾਂ ਤੇ ਹੈ, 5 ਅਕਤੂਬਰ ਨੂੰ ਉੱਥੇ ਵੋਟਾਂ ਪੈਣੀਆਂ ਹਨ, ਉਹ ਕਿਸਾਨਾਂ ਨੂੰ ਕੋਈ ਹੋਰ ਇਸ ਤਰ੍ਹਾਂ ਦਾ ਮੁੱਦਾ ਨਹੀਂ ਦੇਣਾ ਚਾਹੁੰਦੇ ਜੋ ਕਿ BJP ਦੇ ਖਿਲਾਫ ਲੋਕਲ ਕਿਸਾਨਾਂ ਨੂੰ, ਜਾਟ ਨੂੰ, ਉਹਨਾਂ ਦਾ ਗੁੱਸਾ ਵਧਾਏ, BJP ਦੇ ਖਿਲਾਫ ਇੱਕ ਹੋਰ ਮੁੱਦਾ ਉਹਨਾਂ ਨੂੰ ਮਿਲ ਜਾਏ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੇ ਖਿਲਾਫ ਵੋਟਾਂ ਪਾਉਣ ਦਾ। ਕਿੰਨਾ DAP ਚਾਹੀਦਾ ਹੈ ਪੰਜਾਬ ਨੂੰ, ਇਹਦੇ ਬਾਰੇ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪੰਜਾਬ ਨੂੰ ਹਾੜ੍ਹੀ ਦੇ ਸੀਜ਼ਨ ਲਈ 5.5 ਲੱਖ ਟਨ DAP ਦੀ ਜ਼ਰੂਰਤ ਹੁੰਦੀ ਹੈ। ਹਾੜ੍ਹੀ ਦਾ ਸੀਜ਼ਨ ਜਿਹੜਾ ਹੈ ਅਕਤੂਬਰ ਤੋਂ ਅਪ੍ਰੈਲ ਮਹੀਨੇ ਤੱਕ ਇਹ ਚੱਲਦਾ ਹੈ। ਇਸ ਦੇ ਵਿੱਚ ਹੀ ਜ਼ਿਆਦਾਤਰ ਖਪਤ DAP ਦੀ ਹੁੰਦੀ ਹੈ। ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਸਾਲਾਨਾ ਜੋ ਖਪਤ ਹੈ DAP ਦੀ, ਉਹ 8.5 ਲੱਖ ਟਨ ਦੀ ਹੈ, ਜਿਹਦੇ ਵਿੱਚੋਂ 5.5 ਲੱਖ ਟਨ ਜੋ ਹੈ ਉਹ ਹਾੜ੍ਹੀ ਦੇ ਸੀਜ਼ਨ ਦੇ ਵਿੱਚ ਹੀ ਖਪਤ ਹੋ ਜਾਂਦੀ ਹੈ।
ਇਸ ਵਾਰ ਹੁਣ ਤੱਕ ਇਹ ਅਨੁਮਾਨ ਹੈ ਕਿ 3.5 ਲੱਖ ਟਨ DAP ਦੀ ਸ਼ਾਰਟੇਜ ਚੱਲ ਰਹੀ ਹੈ, ਜਿਸ ਦੇ ਨਾਲ ਆਲੂ ਦੀ ਤੇ ਕਣਕ ਦੀ ਬਿਜਾਈ ਦੇ ਉੱਪਰ ਵੱਡਾ ਅਸਰ ਪੈ ਸਕਦਾ ਹੈ, ਇਹਦੇ ਵਿੱਚ ਰੁਕਾਵਟ ਪੈਦਾ ਹੋ ਸਕਦੀ ਹੈ। DAP ਨੂੰ ਬਿਜਾਈ ਦੇ ਟਾਈਮ ਹੀ ਵਰਤਿਆ ਜਾਂਦਾ ਹੈ। ਜਦੋਂ ਬੀਜਦੇ ਨੇ, ਉਸ ਦੇ ਟਾਈਮ ਹੀ DAP ਨੂੰ ਧਰਤੀ ਦੇ ਵਿੱਚ, ਸੋਇਲ ਦੇ ਵਿੱਚ ਮਿਲਾਇਆ ਜਾਂਦਾ ਹੈ ਤੇ ਇਹਦੇ ਨਾਲ ਉਸ ਦੀ ਝਾੜ ਦੇ ਉੱਤੇ ਕਾਫੀ ਅਸਰ ਪੈਂਦਾ ਹੈ। DAP ਜੋ ਹੈ, ਆਲੂਆਂ ਦੀ ਬਿਜਾਈ ਜੇ ਆਪਾਂ ਕਹੀਏ ਤਾਂ ਮਿਡ ਅਕਤੂਬਰ, ਸਤੰਬਰ, ਸੌਰੀ, ਮਿਡ ਅਕਤੂਬਰ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ। ਅਕਤੂਬਰ ਦੇ ਅੱਧ ਦੇ ਵਿੱਚ ਜਾਂ ਮੱਧ ਦੇ ਵਿੱਚ ਆਪਾਂ ਕਹੀਏ ਆਲੂਆਂ ਦੀ ਬਿਜਾਈ ਸ਼ੁਰੂ ਹੋ ਜਾਂਦੀ ਹੈ ਤੇ ਕਣਕ ਜਿਹੜੀ ਹੈ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਬੀਜੀ ਜਾਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਪੰਜਾਬ ਦੇ ਵਿੱਚ। ਸਤੰਬਰ ਮਹੀਨੇ ਦੇ ਵਿੱਚ ਪੰਜਾਬ ਨੂੰ 80,000 ਟਨ DAP ਕੇਂਦਰ ਸਰਕਾਰ ਵੱਲੋਂ ਮਿਲ ਗਿਆ ਹੈ, ਮਿਲ ਚੁੱਕਾ ਹੈ ਤੇ ਇਸ ਮਹੀਨੇ ਵੀ ਉਮੀਦ ਹੈ, ਅਕਤੂਬਰ ਦੇ ਮਹੀਨੇ ਉਮੀਦ ਹੈ ਕਿ 1.5 ਲੱਖ ਟਨ DAP ਹੋਰ ਮਿਲ ਜਾਏਗਾ। ਪਰ ਜਿਹੜਾ 1.5 ਲੱਖ ਟਨ ਦੀ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਮਹੀਨੇ ਮਿਲ ਜਾਏਗਾ, ਉਹ ਜਿੰਨੀ ਪੰਜਾਬ ਸਰਕਾਰ ਨੇ ਰਿਕੁਆਇਰਮੈਂਟ ਦਿੱਤੀ ਸੀ, ਆਪਣੀ ਜ਼ਰੂਰਤ ਦਿੱਤੀ ਸੀਗੀ 2,70,000 ਟਨ ਦੀ, ਉਸ ਤੋਂ ਬਹੁਤ ਘੱਟ ਹੈ, ਅੱਧੇ ਦੇ ਕਰੀਬ ਹੀ ਮੰਨਿਆ ਜਾ ਰਿਹਾ। ਇਹ ਵੀ ਇਹ ਕਿਹਾ ਜਾ ਰਿਹਾ ਕਿ ਮਿਲ ਜਾਏਗਾ, ਹਜੇ ਤੱਕ ਮਿਲਿਆ ਨਹੀਂ ਹੈ, ਲੇਕਿਨ ਜੋ ਮੰਗ ਸੀ ਉਹ 2,70,000 ਟਨ ਦੀ ਸੀਗੀ, ਲੱਖ ਟਨ ਦੀ ਸੀਗੀ ਤੇ ਮਿਲਣ ਦੀ ਜੋ ਉਮੀਦ ਹੈ ਉਹ ਸਿਰਫ 1.5 ਲੱਖ ਟਨ ਦੀ ਹੀ ਉਮੀਦ ਕੀਤੀ ਜਾ ਰਹੀ ਹੈ। ਡਾਕਟਰ ਗੁਰਜੀਤ ਸਿੰਘ ਬਰਾੜ ਨੇ, Joint Director of Agriculture Inputs ਨੇ, ਉਹਨਾਂ ਨੇ ਵੀ ਇੱਕ ਅਖਬਾਰ ਦੇ ਨਾਲ ਗੱਲਬਾਤ ਦੇ ਵਿੱਚ ਇਹ ਮੰਨਿਆ ਕਿ DAP ਦੀ ਸ਼ਾਰਟੇਜ ਹੈ। ਉਹਨਾਂ ਨੇ ਇਸ ਚੀਜ਼ ਦੀ ਪੁਸ਼ਟੀ ਕੀਤੀ ਕਿ DAP ਦੀ ਸ਼ਾਰਟੇਜ ਚੱਲ ਰਹੀ ਹੈ। ਉਹਨਾਂ ਦੇ ਮੁਤਾਬਿਕ ਉਹ ਕਹਿੰਦੇ ਪੰਜਾਬ ਕੋਲ ਇਸ ਟਾਈਮ, ਇਸ ਵਕਤ 2 ਲੱਖ ਟਨ ਦੇ ਆਸ-ਪਾਸ, 2 ਲੱਖ ਟਨ ਦੇ ਕਰੀਬ DAP ਹੈ, ਜੋ ਕਿ ਜੇ ਅਕਤੂਬਰ ਤੇ ਨਵੰਬਰ ਦੇ ਮਹੀਨੇ ਵਿੱਚ ਹੋਰ ਸਪਲਾਈ ਮਿਲ ਜਾਂਦੀ ਹੈ, ਜਿਵੇਂ ਕਿ ਅਸੀਂ ਉਮੀਦ ਕਰ ਰਹੇ ਹਾਂ, ਤਾਂ ਇਹ ਅਸੀਂ ਮੈਨੇਜ ਕਰ ਲਵਾਂਗੇ। ਆਲੂਆਂ ਦੀ ਬਿਜਾਈ ਤਾਂ ਉਹ ਕਹਿੰਦੇ ਅਸੀਂ ਮੈਨੇਜ ਕਰ ਸਕਦੇ ਹਾਂ, ਪਰ ਜੇ ਸਪਲਾਈ ਹੋਰ ਮਿਲਦੀ ਹੈ ਤਾਂ ਹੀ ਕਣਕ ਦੀ ਜਿਹੜੀ ਬਿਜਾਈ ਹੈ ਉਹ ਸਮੂਥਲੀ ਚੱਲ ਸਕੇਗੀ, ਉਹ ਇਨਸ਼ੋਰ ਹੋਵੇਗੀ। ਅਦਰਵਾਈਜ਼ ਕਣਕ ਦੀ ਬਿਜਾਈ ਦੇ ਵਿੱਚ ਵੱਡੀ ਰੁਕਾਵਟ ਪੈਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ ਪੰਜਾਬ ਸਰਕਾਰ ਦੇ ਇਹਨਾਂ ਅਫਸਰਾਂ ਵੱਲੋਂ। ਚੋਣਾਂ ਦਾ ਕੀ ਅਸਰ ਹੈ? ਪੰਜਾਬ ਦੇ ਸਰਕਾਰੀ ਅਫਸਰ ਵੀ ਇਹ ਮੰਨਦੇ ਨੇ ਕਿ ਸਪਲਾਈ ਹਰਿਆਣੇ ਵੱਲ ਨੂੰ ਡਾਇਵਰਟ ਕੀਤੀ ਗਈ ਹੈ। 5 ਅਕਤੂਬਰ ਨੂੰ, ਜਿਵੇਂ ਮੈਂ ਤੁਹਾਨੂੰ ਦੱਸਿਆ, ਵੋਟਾਂ ਪੈਣੀਆਂ ਨੇ ਹਰਿਆਣੇ ਦੇ ਵਿੱਚ ਤੇ ਪੰਜਾਬ ਨੂੰ ਸਪਲਾਈ ਜਿਹੜੀ ਹੈ ਉਹ 5 ਅਕਤੂਬਰ ਤੋਂ ਬਾਅਦ, ਜਦੋਂ ਹਰਿਆਣੇ ਦੇ ਵਿੱਚ ਵੋਟਾਂ ਪੈ ਗਈਆਂ, ਉਸ ਤੋਂ ਬਾਅਦ ਹੀ ਸ਼ੁਰੂ ਹੋਵੇਗੀ। ਆਪ ਸਰਕਾਰ ਜੋ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਸ ਦੇ ਇੱਕ MLA ਨੇ ਵੀ ਆਪਣਾ ਨਾਮ ਨਾ ਛਾਪੇ ਜਾਣ ਦੀ ਸੂਰਤ ਦੇ ਵਿੱਚ ਇੱਕ ਅਖਬਾਰ ਨੂੰ ਦੱਸਿਆ ਕਿ ਪੰਜਾਬ ਸਰਕਾਰ ਦੇ ਸੀਨੀਅਰ ਅਫਸਰਾਂ ਨੂੰ ਲਗਾਤਾਰ ਕੇਂਦਰ ਸਰਕਾਰ ਦੇ ਕੋਲ ਭੇਜਿਆ ਗਿਆ ਹੈ ਇਹ ਰਾਬਤਾ ਬਣਾਉਣ ਦੇ ਲਈ ਕਿ DAP ਨੂੰ ਟਾਈਮ ਸਿਰ ਰਿਲੀਜ਼ ਕੀਤਾ ਜਾਵੇ।
ਵਕਤ-ਵਕਤ ਤੇ ਪੰਜਾਬ ਸਰਕਾਰ ਦੇ ਵੱਡੇ ਅਫਸਰ ਜਿਹੜੇ ਨੇ, IAS ਅਫਸਰ, ਉਹ ਕੇਂਦਰ ਕੋਲ ਜਾਂਦੇ ਰਹੇ ਨੇ, ਡਿਪਾਰਟਮੈਂਟ ਕੋਲ ਜਾਂਦੇ ਰਹੇ ਨੇ DAP ਦੀ ਰਿਲੀਜ਼ ਵਾਸਤੇ। ਲੇਕਿਨ ਇਸ ਟਾਈਮ ਜਿਹੜਾ ਫੋਕਸ ਹੈ ਕੇਂਦਰ ਸਰਕਾਰ ਦਾ, ਉਹ ਸਿਰਫ ਔਰ ਸਿਰਫ ਹਰਿਆਣੇ ਦੇ ਉੱਪਰ ਹੈ। ਹਰਿਆਣੇ ਦੀਆਂ ਚੋਣਾਂ ਦੇ ਮੱਦੇਨਜ਼ਰ ਹਰਿਆਣੇ ਨੂੰ ਹੀ ਤਰਜੀਹ ਦਿੱਤੀ ਜਾ ਰਹੀ ਹੈ ਤੇ ਪੰਜਾਬ ਦਾ ਜਿਹੜਾ DAP ਹੈ, ਉਹਨੂੰ ਹਰਿਆਣੇ ਵੱਲ ਨੂੰ ਡਾਇਵਰਟ ਕੀਤਾ ਜਾ ਰਿਹਾ ਹੈ। ਪ੍ਰਤਾਪ ਸਿੰਘ ਬਾਜਵਾ, ਜੋ ਕਾਂਗਰਸ ਦੇ ਲੀਡਰ ਨੇ, ਲੀਡਰ ਆਫ ਆਪੋਜੀਸ਼ਨ ਨੇ ਅਸੈਂਬਲੀ ਦੇ ਵਿੱਚ, ਉਹਨਾਂ ਨੇ ਵੀ ਸੈਂਟਰ ਨੂੰ ਲੰਬੇ ਹੱਥੀਂ ਲੈਂਦਿਆਂ ਕਿਹਾ ਕਿ ਜਿਹੜੀ ਕੇਂਦਰ ਸਰਕਾਰ ਹੈ, BJP ਦੀ ਸਰਕਾਰ ਹੈ, ਉਹ ਐਂਟੀ ਕਿਸਾਨ ਹੈ ਤੇ ਐਂਟੀ ਜਵਾਨ ਹੈ। ਪੰਜਾਬ ਦੀ ਜ਼ਰੂਰਤ ਜਿਹੜੀ ਹੈ, ਉਹਨਾਂ ਦੇ ਮੁਤਾਬਿਕ ਹਰਿਆਣੇ ਨਾਲੋਂ ਬਹੁਤ ਜ਼ਿਆਦਾ ਹੈ, ਲੇਕਿਨ ਫਿਰ ਵੀ ਚੋਣਾਂ ਦੇ ਕਰਕੇ, ਵੋਟਾਂ ਦੇ ਕਰਕੇ ਹਰਿਆਣੇ ਨੂੰ ਵੱਧ DAP ਪੰਜਾਬ ਨਾਲੋਂ ਦਿੱਤਾ ਜਾ ਰਿਹਾ ਹੈ। ਪੰਜਾਬ ਦੇ ਹਿੱਸੇ ਦਾ DAP ਵੀ ਹਰਿਆਣੇ ਨੂੰ ਜਾ ਰਿਹਾ ਹੈ। ਇੱਕ BJP ਦੇ ਐਕਸ MP, ਜਿਹੜੇ ਪੁਰਾਣੇ MP ਨੇ, ਉਹਨਾਂ ਨੂੰ ਵੀ ਇਹ ਪੁੱਛਿਆ ਗਿਆ ਇਹਦੇ ਬਾਰੇ ਕਿ ਜੋ DAP divert ਕੀਤਾ ਜਾ ਰਿਹਾ ਨੇ, ਤਾਂ ਉਹਨਾਂ ਨੇ ਕਿਹਾ ਕਿ ਯਾਰ, ਇਹ ਤਾਂ ਆਮ ਗੱਲ ਹੈ, ਚੋਣਾਂ ਦੇ ਵਿੱਚ ਇਹ ਹੁੰਦਾ ਹੀ, ਅਕਸਰ ਹੁੰਦਾ ਹੈ ਕਿ ਜਿੱਥੇ ਲੋੜ ਹੁੰਦੀ ਹੈ, ਵੋਟਾਂ ਪੈ ਰਹੀਆਂ ਹੁੰਦੀਆਂ ਨੇ, ਉੱਥੇ ਅਸੀਂ ਨਾਰਾਜ਼ਗੀ ਮੁੱਲ ਨਹੀਂ ਲੈਣਾ ਚਾਹੁੰਦੇ। ਇਸ ਕਰਕੇ ਜਿਹੜੀ ਹੈ ਸਪਲਾਈ ਉੱਥੇ ਡਾਇਵਰਟ ਕਰ ਦਿੱਤੀ ਜਾਂਦੀ ਹੈ, ਕੋਈ ਇਹ 'ਚ ਨਵੀਂ ਗੱਲ ਨਹੀਂ ਹੈ। ਇਲੈਕਸ਼ਨਾਂ ਤੋਂ ਬਾਅਦ ਜਿਹੜਾ ਹੈ ਪੰਜਾਬ ਨੂੰ DAP ਮਿਲ ਜੂਗਾ, ਤੁਸੀਂ ਚਿੰਤਾ ਨਾ ਕਰੋ। ਉਹਨਾਂ ਦੇ ਮੁਤਾਬਕ ਵੀ ਹੋਣਾ ਤਾਂ ਨਹੀਂ ਚਾਹੀਦਾ ਕਿ ਜਿਹੜੇ ਐਲੋਕੇਸ਼ਨ ਦੇ, ਖੇਤੀ ਦੇ ਨਾਲ ਐਲੋਕੇਸ਼ਨ ਦੇ ਡਿਸੀਜਨ ਨੇ, ਫੈਸਲੇ ਨੇ, ਉਹਨਾਂ ਦੇ ਵਿੱਚ ਕੋਈ ਪੋਲੀਟੀਕਲ ਇੰਟਰਫੇਰੈਂਸ ਹੋਵੇ, ਕੋਈ ਦਖਲਅੰਦਾਜ਼ੀ ਹੋਵੇ ਰਾਜਨੇਤਾਵਾਂ ਦੀ, ਪਰ ਇਹ ਆਮ ਗੱਲ ਹੈ, ਇਸ ਤਰ੍ਹਾਂ ਹੁੰਦਾ ਹੀ ਰਹਿੰਦਾ ਹੈ, ਇਹਦੇ ਵਿੱਚ ਕੋਈ ਨਵੀਂ ਗੱਲ ਨਹੀਂ। ਹੁਣ ਕਿੰਨੀ ਖੇਤੀ ਪੰਜਾਬ 'ਚ ਹੁੰਦੀ ਹੈ, ਕਿੰਨੀ DAP ਦੀ ਜ਼ਰੂਰਤ ਹੈ, ਇਸ ਦੇ ਅੰਕੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪੰਜਾਬ ਦੇ ਵਿੱਚ 86.45 ਲੱਖ ਕਿੱਲੇ ਜਿਹੜੇ ਨੇ, ਏਕੜ ਹੈ, ਉਹਦੇ ਵਿੱਚ ਕਣਕ ਦੀ ਬਿਜਾਈ ਹੁੰਦੀ ਹੈ, ਬੀਜੀ ਜਾਂਦੀ ਹੈ ਤੇ ਉਹਦੇ ਲਈ 4.35 ਲੱਖ ਟਨ DAP ਉਸ ਦੀ ਜ਼ਰੂਰਤ ਪੈਂਦੀ ਹੈ ਪੰਜਾਬ ਦੇ ਕਿਸਾਨਾਂ ਨੂੰ। ਆਲੂ ਦੀ ਕਾਸ਼ਤ ਜਿਹੜੀ ਹੈ, ਉਹ ਤਕਰੀਬਨ 2.5 ਲੱਖ ਕਿੱਲੇ ਦੇ ਵਿੱਚ, 2.5 ਲੱਖ ਏਕੜ ਦੇ ਵਿੱਚ ਹੁੰਦੀ ਹੈ, ਆਲੂ ਬੀਜੇ ਜਾਂਦੇ ਨੇ, ਉਹਦੇ ਲਈ 70,000 ਟਨ DAP ਦੀ ਲੋੜ ਪੰਜਾਬ ਨੂੰ ਪੈਂਦੀ ਹੈ। ਜੇ ਇਹਦੇ ਮੁਕਾਬਲੇ ਦੇ ਵਿੱਚ ਹਰਿਆਣੇ ਨੂੰ ਦੇਖਿਆ ਜਾਵੇ ਤਾਂ ਹਰਿਆਣੇ ਦੇ ਵਿੱਚ 59.90 ਲੱਖ ਕਿੱਲਾ, ਤਕਰੀਬਨ ਤਕਰੀਬਨ 60 ਲੱਖ ਕਿੱਲੇ ਕਣਕ ਜਿਹੜੀ ਹੈ ਉਹ ਬੀਜੀ ਜਾਂਦੀ ਹੈ ਤੇ ਆਲੂਆਂ ਦੇ ਹੇਠ ਜਿਹੜਾ ਰਕਬਾ ਹੈ ਉਹ ਸਿਰਫ 81,616 ਕਿੱਲੇ ਜਿਹੜੇ ਨੇ ਉਹ ਹਰਿਆਣੇ ਦੇ ਵਿੱਚ ਆਲੂ ਬੀਜਿਆ ਜਾਂਦਾ ਹੈ, ਜੋ ਕਿ ਪੰਜਾਬ ਤੋਂ ਤਕਰੀਬਨ ਤੀਜਾ ਹਿੱਸਾ ਹੈ, ਇੱਕ ਤਿਹਾਈ ਹਿੱਸਾ ਏਰੀਏ ਦੇ ਵਿੱਚ ਹੀ ਆਲੂ ਬੀਜੇ ਜਾਂਦੇ ਨੇ। ਜੇ ਆਪਾਂ ਇਹ ਰਿਕਮੈਂਡੇਸ਼ਨ ਦੇਖੀਏ ਕਿ ਕਿੰਨਾ ਰਿਕਮੈਂਡ ਕੀਤਾ ਜਾਂਦਾ ਹੈ ਕਿ ਇੱਕ ਕਿੱਲੇ ਦੇ ਪਿੱਛੇ ਕਿੰਨਾ DAP use ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਰਿਕਮੈਂਡੇਸ਼ਨ ਆ, ਉਹ ਇਹ ਨੇ ਕਿ ਕਣਕ ਦੇ 1 ਏਕੜ ਦੇ ਵਿੱਚ ਇੱਕ ਥੈਲਾ, ਜੋ ਕਿ 50 ਕਿਲੋ ਦਾ ਹੁੰਦਾ ਹੈ DAP ਦਾ, ਉਹ ਬਹੁਤ ਹੈ, ਓਨਾ ਕੁ ਵਰਤਿਆ ਜਾਣਾ ਚਾਹੀਦਾ ਹੈ। ਆਲੂਆਂ ਵਾਸਤੇ 1 ਕਿੱਲੇ ਦੇ ਵਿੱਚ ਡੇਢ ਥੈਲਾ ਵਰਤੋਂ ਦੀ ਰਿਕਮੈਂਡੇਸ਼ਨ ਜਿਹੜੀ ਹੈ ਉਹ ਗਵਰਨਮੈਂਟ ਦੇ ਡਿਪਾਰਟਮੈਂਟ ਕਰਦੇ ਨੇ, ਪਰ ਜਿਹੜੇ ਆਪਣੇ ਕਿਸਾਨ ਨੇ ਉਹ ਡੇਢ ਥੈਲੇ ਦੀ ਥਾਂ ਤੇ 2.5 ਤੋਂ 3 ਥੈਲੇ 1 ਏਕੜ ਦੇ ਵਿੱਚ ਵਰਤਦੇ ਨੇ। ਇੰਨਾ DAP ਜਿਹੜਾ ਹੈ ਉਹ ਕੰਜ਼ਿਊਮ ਕਰਦੇ ਨੇ। ਜਿੰਨੀ ਰਿਕਮੈਂਡੇਸ਼ਨ ਹੈ ਉਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਵਰਤਿਆ ਜਾਂਦਾ ਹੈ, ਸਭ ਨੂੰ ਪਤਾ ਹੈ। ਖਾਦਾਂ ਦੀ ਖਪਤ ਤਕਰੀਬਨ 2.5-3 ਗੁਣਾ ਬਾਕੀ ਭਾਰਤ ਦੇ ਵਿੱਚ ਜਿੰਨੀ ਹੁੰਦੀ ਹੈ, ਉਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਕੀਤੀ ਜਾਂਦੀ ਹੈ। ਝਾੜ ਜ਼ਿਆਦਾ ਵਧਾਉਣ ਵਾਸਤੇ ਕਿਸਾਨ ਇਹ ਵਰਤੋਂ ਕਰਦੇ ਨੇ। ਹੁਣ ਜੇ DAP ਨਹੀਂ ਮਿਲਦਾ ਤਾਂ ਇਹਦਾ ਬਦਲ ਕੀ ਹੈ, ਇਹਦੇ ਆਲਟਰਨੇਟ ਕੀ ਨੇ ਜੋ ਇਹਦੀ ਜਗ੍ਹਾ ਵਰਤੇ ਜਾ ਸਕਦੇ ਨੇ? ਇੱਕ ਤਾਂ NPK ਹੁੰਦਾ ਹੈ ਜੀ, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼, ਇਹਦਾ ਮਿਕਸਚਰ ਹੁੰਦਾ ਹੈ, ਇਹਨੂੰ NPK ਕਹਿੰਦੇ ਨੇ, ਇਹ ਵਰਤਿਆ ਜਾ ਸਕਦਾ ਹੈ। ਦੂਜਾ TSP ਹੁੰਦਾ ਹੈ, ਟ੍ਰਿਪਲ ਸੁਪਰ ਫਾਸਫੇਟ, ਇਹਦੀ ਵੀ ਵਰਤੋਂ ਕੀਤੀ ਜਾ ਸਕਦੀ ਹੈ। ਪੰਜਾਬ ਨੂੰ ਹੁਣ ਤੱਕ 15,000 ਟਨ ਜਿਹੜਾ ਹੈ TSP ਉਹ ਮਿਲ ਚੁੱਕਾ ਹੈ। 50,000 ਟਨ NPK ਵੀ ਪੰਜਾਬ ਸਰਕਾਰ ਕੋਲ ਪਹੁੰਚ ਚੁੱਕਾ ਹੈ। ਇਸ ਮਹੀਨੇ ਹੋਰ 50,000 ਟਨ ਜਿਹੜਾ ਹੈ NPK ਉਹ ਮਿਲਣ ਦੀ ਪੰਜਾਬ ਨੂੰ ਉਮੀਦ ਹੈ ਕਿ 50,000 ਟਨ ਹੋਰ NPK ਮਿਲ ਜਾਏਗਾ। ਲੇਕਿਨ NPK ਜਿਹੜਾ ਹੈ ਉਹ DAP ਨਾਲੋਂ ਮਹਿੰਗਾ ਪੈਂਦਾ ਹੈ। NPK ਦਾ ਇੱਕ ਥੈਲਾ ਉਹ 1450 ਰੁਪਏ ਦਾ ਹੈ, ਜਦੋਂ ਕਿ DAP ਦਾ ਜਿਹੜਾ ਥੈਲਾ ਹੈ ਉਹ 1350 ਰੁਪਏ ਦਾ ਹੈ। ਇਸ ਕਰਕੇ ਲੋਕ DAP ਨੂੰ ਜ਼ਿਆਦਾ ਪ੍ਰੈਫਰ ਕਰਦੇ ਨੇ, NPK ਨਹੀਂ ਪਾਉਣਾ ਚਾਹੁੰਦੇ। ਦੂਸਰਾ ਇੱਕ ਇਹ ਵੀ ਹੈ ਕਿ ਜਿਹੜਾ TPS ਹੈ ਉਹਦੇ ਵਿੱਚ ਨਾਈਟ੍ਰੋਜਨ ਦੀ ਕਮੀ ਹੁੰਦੀ ਹੈ, ਨਾਈਟ੍ਰੋਜਨ ਨਹੀਂ ਹੁੰਦਾ, ਉਹਦੇ ਨਾਲ ਵੀ ਜਿਹੜਾ ਹੈ ਝਾੜ ਤੇ ਫਰਕ ਪੈਂਦਾ ਹੈ। ਇਸ ਲਈ ਵੀ TPS ਨੂੰ ਜ਼ਿਆਦਾ ਲੋਕ ਨਹੀਂ ਵਰਤਦੇ। ਇਸ ਤੋਂ ਇਲਾਵਾ ਜੇ ਦੇਖਿਆ ਜਾਵੇ ਤਾਂ ਇਹਦੀ ਕੁਆਂਟੀਟੀ ਜਿਹੜੀ ਹੈ, ਜਿੰਨੀ ਕੁ ਐਲੋਕੇਟ ਹੁੰਦੀ ਹੈ, ਉਹ ਵੀ ਬਹੁਤ ਘੱਟ ਹੈ, ਬਹੁਤ DAP ਦੇ ਮੁਕਾਬਲੇ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਇਸ ਕਰਕੇ ਵੀ ਇਹਦੀ ਵਰਤੋਂ ਬੜੀ ਲਿਮਟਿਡ ਹੈ। ਹੁਣ ਇਹ DAP allot ਕਿਵੇਂ ਕੀਤਾ ਜਾਂਦਾ ਹੈ? ਮਨਮਰਜ਼ੀ ਨਾਲ ਆਉਂਦਾ ਹੈ ਜਾਂ ਇਹਦੇ ਕੋਈ ਵਿਧੀ ਵਿਧਾਨ ਹੈ, ਕੋਈ ਪ੍ਰੋਸੈਸ ਬਣਿਆ ਹੋਇਆ ਹੈ? ਬਿਲਕੁਲ ਇਹਦਾ ਪ੍ਰੋਸੈਸ ਬਣਿਆ ਹੋਇਆ ਹੈ ਜੀ। ਡਿਪਾਰਟਮੈਂਟ ਆਫ ਫਰਟੀਲਾਈਜ਼ਰਸ ਹੈ, ਉਹਦੀ ਜ਼ਿੰਮੇਵਾਰੀ ਹੁੰਦੀ ਹੈ ਮੂਵਮੈਂਟ ਦੀ, ਡਿਸਟ੍ਰੀਬਿਊਸ਼ਨ ਦੀ ਤੇ ਐਲੋਕੇਸ਼ਨ ਦੀ, ਮੈਨੂਫੈਕਚਰਿੰਗ ਪਲਾਂਟ ਤੋਂ ਲੈ ਕੇ ਪੋਰਟ ਤੱਕ ਪਹੁੰਚਾਉਣ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਡਿਪਾਰਟਮੈਂਟ ਆਫ ਫਰਟੀਲਾਈਜ਼ਰ ਦੀ ਹੁੰਦੀ ਹੈ। ਇਹ ਸਾਰਾ ਮੂਵਮੈਂਟ ਜਿਹੜੀ ਹੈ ਉਹ ਐਕਚੁਅਲ ਰਿਕੁਆਇਰਮੈਂਟਸ ਆਉਂਦੀਆਂ ਨੇ ਸਟੇਟ ਵਾਈਜ਼, ਹਰ ਸੂਬੇ ਵਾਈਜ਼ ਰਿਕੁਆਇਰਮੈਂਟਸ ਆਉਂਦੀਆਂ ਨੇ, ਜਿਹੜੀਆਂ ਕਿ ਫਾਈਨਲਾਈਜ਼ ਕੀਤੀਆਂ ਜਾਂਦੀਆਂ ਨੇ Department of Agriculture and Cooperation and Farmer Welfare, DAC and WFV ਇਹਨੂੰ ਕਿਹਾ ਜਾਂਦਾ ਹੈ, Department of Agriculture and Cooperatives ਫਾਰਮਰ ਵੈਲਫੇਅਰ ਇਹ ਡਿਪਾਰਟਮੈਂਟ ਹੈ। ਇਹ ਹਰ ਮਹੀਨੇ ਸਪਲਾਈ ਪਲਾਨ ਬਣਾਉਂਦੇ ਨੇ ਕਿ ਕਿਹੜੇ ਸੂਬੇ ਨੂੰ ਕਿੰਨੀ ਸਪਲਾਈ ਜਾਣੀ ਹੈ, ਉਹਦੇ ਮੁਤਾਬਿਕ ਹੀ ਜਿਹੜਾ ਇਹ ਸਾਰੀ ਮੂਵਮੈਂਟ ਹੁੰਦੀ ਹੈ। ਸਾਲ ਦੇ ਵਿੱਚ ਦੋ ਵਾਰ ਸਟੇਟਸ ਦੇ ਨਾਲ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਨੇ, ਉਹਦੇ ਵਿੱਚ ਇਹ ਮਾਤਰਾ ਤੈਅ ਕੀਤੀ ਜਾਂਦੀ ਹੈ। ਹਾੜੀ ਸਾਉਣੀ ਦੇ ਸੀਜ਼ਨ ਮੁਤਾਬਿਕ ਹੀ ਇਹ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ, ਹਾੜੀ ਦੇ ਵਿੱਚ ਕਿੰਨਾ ਰਿਕੁਆਇਰਡ ਹੈ, ਸਾਉਣੀ ਦੇ ਵਿੱਚ ਕਿੰਨਾ ਰਿਕੁਆਇਰਡ ਹੈ, ਕਿੰਨਾ DAP, ਕਿੰਨੀ ਖਾਦ ਜਿਹੜੀ ਹੈ ਉਹ ਚਾਹੀਦੀ ਹੈ, ਕਿਹੜੇ ਸੂਬੇ ਨੂੰ ਕਿੰਨੀ ਚਾਹੀਦੀ ਹੈ, ਉਸ ਮੁਤਾਬਿਕ ਉਹਦੀਆਂ ਲਿਸਟਾਂ ਬਣਦੀਆਂ ਨੇ। ਹਰ ਮਹੀਨੇ ਦੀ 25 ਤਰੀਕ ਤੋਂ ਪਹਿਲਾਂ ਇਹ ਲਿਸਟਾਂ ਜਿਹੜੀਆਂ ਨੇ ਉਹ ਜਾਰੀ ਕਰ ਦਿੱਤੀਆਂ ਜਾਂਦੀਆਂ ਨੇ ਕਿ ਕਿਹੜੇ ਸੂਬੇ ਨੂੰ ਕਿੰਨੀ ਖਾਦ ਦੀ ਰਿਕੁਆਇਰਮੈਂਟ ਹੈ, ਤਾਂ ਕਿ ਜਿਹੜੀ ਪਲਾਂਟਸ ਨੇ ਉੱਥੋਂ ਇਹਨਾਂ ਦੀ ਮੂਵਮੈਂਟ ਹੋ ਸਕੇ, ਉੱਥੋਂ ਜਿੰਨਾ ਸਟਾਕ ਹੈ ਉਹ ਰੇਲ ਰਾਹੀਂ ਜਾਂ ਸੜਕ ਰਾਹੀਂ ਉਹਨਾਂ ਸੂਬਿਆਂ ਦੇ ਵਿੱਚ ਪਹੁੰਚਦਾ ਕੀਤਾ ਜਾਂਦਾ ਹੈ। ਸੋ ਬਕਾਇਦਾ ਪ੍ਰੋਸੈਸ ਬਣਿਆ ਹੋਇਆ ਹੈ, ਪ੍ਰੋਸੈਸ ਹੈ। ਮਿਨਿਸਟਰੀ ਜਿਹੜੀ ਹੈ ਫਰਟੀਲਾਈਜ਼ਰਸ ਦੀ ਹੈ, ਐਗਰੀਕਲਚਰ ਦਾ ਡਿਪਾਰਟਮੈਂਟ ਹੈ, ਉਹ ਸਾਰੇ ਆਪਸ ਦੇ ਵਿੱਚ ਕੋਆਰਡੀਨੇਟ ਕਰਦੇ ਨੇ, ਸੂਬੇ ਨਾਲ ਮੀਟਿੰਗਾਂ ਹੁੰਦੀਆਂ ਨੇ। ਪੂਰੀ ਵੈਲ ਪਲੈਨਡ ਤਰੀਕੇ ਨਾਲ ਇਹ ਸਕੀਮ ਬਣੀ ਹੋਈ ਹੈ, ਪ੍ਰੋਸੈਸ ਬਣਾਇਆ ਹੋਇਆ, ਜਿਹਦੇ ਅੰਤਰਗਤ ਸੂਬਿਆਂ ਨੂੰ ਖਾਦਾਂ ਦੀ ਸਪਲਾਈ ਕੀਤੀ ਜਾਂਦੀ ਹੈ। ਪਰ ਜਿਵੇਂ ਕਿ ਤੁਸੀਂ ਜਾਣਦੇ ਹੋ, ਵੋਟਾਂ ਦੇ ਸਾਹਮਣੇ ਕੋਈ ਪ੍ਰੋਸੈਸ, ਕੋਈ ਜ਼ੋਰ ਨਹੀਂ ਚੱਲਦਾ ਹੈ। ਸਰਕਾਰ ਬਣਾਉਣ ਦੇ ਲਈ ਹਰ ਵਸੀਲਾ, ਹਰ ਹੱਥਕੰਡਾ ਜੋ ਹੈ ਉਹ ਅਪਣਾਇਆ ਜਾਂਦਾ ਹੈ। ਇਹਦੇ ਵਿੱਚ ਇਹ ਟਾਈਮ ਵੀ ਕੋਈ ਅਲੱਗ ਨਹੀਂ ਹੈ। ਇਹਦੇ ਵਿੱਚ ਕੋਈ ਇਹ ਨਹੀਂ ਦੇਖਿਆ ਜਾਂਦਾ ਕਿ ਲੋਕ ਦੂਜੇ ਸੂਬੇ ਦੇ ਕਿੰਨਾ ਸਫਰ ਕਰ ਰਹੇ ਨੇ, ਕਿੰਨੇ ਔਖੇ ਹੋਣਗੇ, ਉਹਨਾਂ ਦੇ ਉੱਤੇ ਕੀ ਅਸਰ ਪਏਗਾ। ਜਿਸ ਸੂਬੇ ਦੇ ਵਿੱਚ ਚੋਣਾਂ ਹੋਣੀਆਂ ਨੇ, ਉੱਥੇ ਸਰਕਾਰ ਕਿਵੇਂ ਬਣਾਉਣੀ ਹੈ, ਬਸ ਉਹ ਉਸੇ ਦੇ ਉੱਪਰ ਹੀ ਪੂਰਾ ਧਿਆਨ ਕੇਂਦਰਿਤ ਕੀਤਾ ਜਾਂਦਾ ਹੈ। ਜਿਵੇਂ ਕਹਿੰਦੇ ਨੇ ਕਿ ਅਰਜਨ ਦੇ ਮੁਤਾਬਿਕ ਉਹ ਮੱਛੀ ਦੀ ਅੱਖ ਦੇ ਉੱਪਰ ਹੀ ਜਿਹੜਾ ਹੈ ਉਹ ਨਿਸ਼ਾਨਾ ਕੇਂਦਰਿਤ ਕੀਤਾ ਜਾਂਦਾ ਹੈ। ਜਿੱਥੇ ਚੋਣ ਹੁੰਦੀ ਹੋਏ, ਉਸ ਸੂਬੇ ਦੀਆਂ ਲੋੜਾਂ ਨੂੰ ਹੀ ਪ੍ਰਮੁੱਖ ਰੱਖਿਆ ਜਾਂਦਾ ਹੈ। ਬਾਕੀ ਸੂਬਿਆਂ ਨੂੰ ਚੋਣਾਂ ਤੋਂ ਬਾਅਦ ਦੇਖਣ ਬਾਰੇ, ਵਿਚਾਰ ਵਟਾਂਦਰਾ ਕਰਨ ਬਾਰੇ ਛੱਡ ਦਿੱਤਾ ਜਾਂਦਾ ਹੈ। ਉਦੋਂ ਤੱਕ ਉੱਥੋਂ ਦੇ ਕਿਸਾਨ ਹਾਹਾਕਾਰ ਮਚਾ ਰਹੇ ਨੇ, ਉੱਥੋਂ ਦੀਆਂ ਸਰਕਾਰਾਂ ਲਾਅ ਐਂਡ ਆਰਡਰ ਜਾਂ ਇਹੋ ਜਿਹੀਆਂ ਸਥਿਤੀਆਂ ਦੇ ਨਾਲ ਜੂਝ ਰਹੀਆਂ ਨੇ। ਕੀ ਉਹਨਾਂ ਦਾ ਨਤੀਜਾ ਹੋਏਗਾ, ਕੀ ਇੰਪੈਕਟ ਪਏਗਾ, ਆਲੂਆਂ ਦੀ ਝਾੜ ਦੇ ਉੱਪਰ ਕਿੰਨਾ ਅਸਰ ਪਏਗਾ, ਬਿਜਾਈ ਤੇ ਕੀ ਅਸਰ ਪਏਗਾ, ਇਹ ਸਾਰੀਆਂ ਚੀਜ਼ਾਂ ਸੈਕੰਡਰੀ ਹੋ ਜਾਂਦੀਆਂ ਨੇ, ਮਾਇਨੇ ਨਹੀਂ ਰੱਖਦੀਆਂ। ਇੱਕ ਸੂਬੇ ਦੇ ਵਿੱਚ ਸਰਕਾਰ ਬਣਾਉਣਾ ਹੀ ਮਾਇਨੇ ਰੱਖਦਾ ਹੈ। ਇਹ ਚਾਹੇ ਕੋਈ ਵੀ ਪਾਰਟੀ ਹੋਵੇ, ਚਾਹੇ BJP ਹੈ, ਚਾਹੇ ਕਾਂਗਰਸ ਹੈ, ਕੋਈ ਵੀ ਸੈਂਟਰ ਦੇ ਵਿੱਚ ਸਰਕਾਰ ਹੋਵੇ, ਉਹਨਾਂ ਦੀ ਪ੍ਰਾਥਮਿਕਤਾ ਜਿਹੜੀ ਹੈ ਉਹ ਕਿਸਾਨ ਨਹੀਂ ਹੈ, ਉਹ ਲੋਕ ਨਹੀਂ ਹਨ, ਉਹ ਸਿਰਫ ਸੂਬੇ ਦੇ ਵਿੱਚ ਸਰਕਾਰ ਬਣਾਉਣਾ, ਚੋਣਾਂ ਕਿਵੇਂ ਜਿੱਤਣੀਆਂ ਨੇ, ਇਹੀ ਪ੍ਰਾਥਮਿਕਤਾ ਹਮੇਸ਼ਾ ਹੁੰਦੀ ਹੈ। ਔਰ ਇਹੀ ਇਸ ਦੇਸ਼ ਦੀ ਸਭ ਤੋਂ ਵੱਡੀ ਤਰਾਸਦੀ ਹੈ ਕਿ ਚੋਣਾਂ ਦੇ ਅੱਗੇ ਲੋਕ ਜਿਹੜੇ ਨੇ ਉਹ ਨਹੀਂ ਦਿਖਾਈ ਦਿੰਦੇ, ਉਹਨਾਂ ਦੀਆਂ ਲੋੜਾਂ, ਉਹਨਾਂ ਦੀਆਂ ਜ਼ਰੂਰਤਾਂ ਨਹੀਂ ਦਿਖਾਈ ਦਿੰਦੀਆਂ। ਸਿਰਫ ਉਸ ਸੂਬੇ ਦੇ ਵਿੱਚ ਸਰਕਾਰ ਬਣਾਉਣਾ ਹੀ ਸਾਰਿਆਂ ਦਾ ਮੁੱਖ ਟੀਚਾ ਹੁੰਦਾ ਹੈ। ਧੰਨਵਾਦ।